ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 4 ਮਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਖੇਤਰਾਂ 'ਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਤਾਂ ਮੌਸਮ ਵਿੱਚ ਜਿਹੜੀ ਤਬਦੀਲੀ ਵੇਖਣ ਨੂੰ ਮਿਲੇਗੀ। ਤਾਂ ਸਭ ਤੋਂ ਪਹਿਲਾਂ ਦੁਪਹਿਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਕਰੀਬ 11:45 ਵਜੇ ਅੱਜ 4 ਮਈ ਦੁਪਹਿਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹਰਿਆਣਾ ਦੇ ਹਿਸਾਰ ਤੋਂ ਲੈ ਕੇ ਜੀਂਦ ਦੇ ਇਲਾਕੇ ਹੋ ਗਏ ਜਾਂ ਪੰਜਾਬ ਦੇ ਜਿਹੜੇ ਪਟਿਆਲਾ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਜਾਂ ਇਸ ਦੇ ਨਾਲ ਲੱਗਦੇ ਆਪਾਂ ਗੱਲ ਕਰੀਏ ਕੁਝ ਪੰਜਾਬ ਦੇ ਖੇਤਰ ਹੋ ਗਏ ਜਿਹੜੇ ਜੀਂਦ ਦੇ ਨਾਲ ਲੱਗਦੇ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਤੇ ਜਾਂ ਆਪਾਂ ਗੱਲ ਕਰੀਏ ਚੂਰੂ ਦੇ ਆਸ-ਪਾਸ ਖੇਤਰ ਹੋ ਗਏ, ਸਿਰਸਾ ਦੇ ਦੱਖਣੀ ਖੇਤਰ ਹੋ ਗਏ। ਸਿਰਸਾ ਫਿਲਹਾਲ ਮੌਸਮ ਠੀਕ ਠਾਕ ਹੈ, ਬਾਕੀ ਹਿਸਾਰ ਦੇ ਖੇਤਰ ਹੋ ਗਏ, ਫਤਿਹਾਬਾਦ ਹੋ ਗਿਆ, ਜਾਂ ਜੀਂਦ ਦੇ ਖੇਤਰ ਹੋ ਗਏ, ਜਾਂ ਚੂਰੂ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਿਆ, ਸੂਰਤਗੜ੍ਹ ਤੋਂ ਲੈ ਕੇ ਦੱਖਣੀ ਖੇਤਰ ਫਾਜ਼ਿਲਕਾ ਹੋ ਗਏ, ਤਾਂ ਫਿਰੋਜ਼ਪੁਰ ਜਿਹੜੇ ਸਰਹੱਦੀ ਇਲਾਕੇ ਹੋ ਗਏ, ਤਾਂ ਉਸ ਪਠਾਨਕੋਟ, ਗੁਰਦਾਸਪੁਰ ਹੋ ਗਿਆ, ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਹੋ ਗਿਆ, ਜਾਂ ਦਿੱਲੀ, ਦਿੱਲੀ ਦੇ ਨਾਲ ਲੱਗਦੇ ਕੁਝ ਯੂਪੀ ਦੇ ਖੇਤਰਾਂ 'ਚ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਕਿਤੇ ਕਿਤੇ ਹੋ ਸਕਦਾ ਹੈ ਗਰਜ ਲਿਸ਼ਕ ਵੇਖਣ ਨੂੰ ਮਿਲ ਰਹੀ, ਕਿਤੇ ਕਿਤੇ ਜਿਹੜੇ ਛਰਾਟੇ ਦਰਜ ਕੀਤੇ ਜਾ ਰਹੇ ਨੇ ਮੀਂਹ ਦੇ। ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਇਸ ਟਾਈਮ। ਤਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਸਭ ਤੋਂ ਪਹਿਲਾਂ ਦੁਪਹਿਰ ਦੀਆਂ ਤੁਸੀਂ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਜਿਹੜੀ ਬੱਦਲਵਾਈ ਹੌਲੀ ਹੌਲੀ ਬਣਨੀ ਸ਼ੁਰੂ ਹੋ ਗਈ ਏ। ਤਾਂ ਤੁਹਾਨੂੰ ਜੋ ਸੈਟਲਾਈਟ ਤਸਵੀਰਾਂ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਕਿਹੜੇ ਕਿਹੜੇ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਮਾਡਲ ਵੇਖ ਸਕਦੇ ਹੋ ਜਿਹੜੇ ਪੰਜਾਬ ਵਿੱਚ, ਠੀਕ ਹੈ, ਤਾਂ ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਵਿੱਚ ਜਿਹੜੇ ਸਿਸਟਮ ਬਣਦੇ ਦਿਖਾਈ ਦੇ ਰਹੇ ਨੇ। ਤਾਂ ਸੈਟਲਾਈਟ ਤਸਵੀਰਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੀਆਂ ਸੈਟਲਾਈਟ ਤਸਵੀਰਾਂ ਨੇ। ਤਾਂ ਸਿਸਟਮ ਹੋਵੇਗਾ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਤੋਂ ਰਾਤ ਦੇ ਘੰਟੇ ਪ੍ਰਭਾਵਿਤ ਕਰ ਸਕਦਾ ਹੈ। ਤਾਂ ਵੇਖ ਸਕਦੇ ਸਿਸਟਮ ਜਿਹੜਾ ਇੱਕ ਆਪਾਂ ਗੱਲ ਕਰੀਏ ਬੱਦਲ ਬਣਦੇ ਜਿਹੜੇ ਬੱਦਲ ਬਣ ਸਕਦਾ, ਠੀਕ ਹੈ। ਹੁਣ ਕਿੰਨਾ ਕੁ ਬੱਦਲ ਬਣੇਗਾ ਪਰਮਾਤਮਾ ਤੇ। ਤਾਂ ਇਹ ਜਿਹੜਾ ਵੇਖ ਸਕਦੇ ਹੋ ਇੱਕ ਬੱਦਲ ਇੱਥੇ ਤੇ ਇੱਕ ਰਾਜਸਥਾਨ ਵਿੱਚ, ਤਾਂ ਉਸ ਤੋਂ ਬਾਅਦ ਕੁਛ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਸਿਸਟਮ ਬਣਦੇ ਆਸਾਰ ਨੇ, ਜਾਣੀ ਕਿ ਬੱਦਲਵਾਈ ਬਣੇਗੀ, ਠੀਕ ਹੈ। ਹੁਣ ਬੱਦਲਵਾਈ ਕਿੰਨੀ ਕੁ ਬਣਦੀ, ਕਿੰਨਾ ਕੁ ਬੱਦਲ ਬਣਦਾ, ਠੀਕ, ਕਿਹੜੇ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ, ਪਰਮਾਤਮਾ ਤੇ ਵਾਹਿਗੁਰੂ ਜੋ ਵੀ ਕਰਨਾ ਉਹਨੇ ਕਰਨਾ ਹੈ। ਤਾਂ ਆਪਾਂ ਨੂੰ ਜੋ ਵੀ ਸੈਟਲਾਈਟ ਤਸਵੀਰਾਂ ਨੇ ਆਪਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਦੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਤੋਂ ਰਾਤ ਦੇ ਘੰਟੇ, ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਰਹੇ ਹੋ ਦੁਪਹਿਰ ਤੋਂ ਲੈ ਕੇ ਸ਼ਾਮ, ਤਾਂ ਉਸ ਤੋਂ ਰਾਤ ਦੇ ਘੰਟਿਆਂ ਵਿੱਚ ਸੈਟਲਾਈਟ ਤਸਵੀਰਾਂ ਨੇ, ਤਾਂ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਤੇ ਕਿਤੇ ਕਿਤੇ ਆਪਾਂ ਗੱਲ ਕਰੀਏ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ, ਤੇ ਕਿਤੇ ਕਿਤੇ ਹੋ ਸਕਦਾ ਹੈ ਕਿ ਮੀਂਹ ਜਿਹੜਾ ਰਵੇਗਾ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਜਿਵੇਂ ਜਿਵੇਂ ਦੁਪਹਿਰ ਤੋਂ ਸ਼ਾਮ ਵੱਲ ਨੂੰ ਜਾਵਾਂਗੇ ਤਾਂ ਬੱਦਲਵਾਈ ਐਕਟੀਵੇਟ ਹੋਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਹੁਣ ਜਿਹੜੇ ਬੱਦਲ ਬਣਨੇ ਸ਼ੁਰੂ ਹੋ ਗਏ ਨੇ ਦੁਪਹਿਰ ਦੇ ਕਰੀਬ 1 ਵਜੇ, ਠੀਕ ਹੈ, ਆਪਾਂ ਗੱਲ ਕਰੀਏ ਜਿਹੜੇ ਬੱਦਲ ਬਣਨੇ ਸ਼ੁਰੂ ਹੋ ਗਏ ਨੇ, ਤਾਂ ਹੌਲੀ ਹੌਲੀ ਜਿਹੜੇ ਬੱਦਲ ਹੋਰ ਐਕਟਿਵ ਹੋਣਗੇ, ਯਾਨੀ ਕਿ ਜਿਵੇਂ ਜਿਵੇਂ ਦੁਪਹਿਰ ਤੋਂ ਲੈ ਕੇ ਸ਼ਾਮ ਸਮਾਂ ਬੀਤੇਗਾ ਤੇ ਬੱਦਲ ਕਾਫੀ ਐਕਟਿਵ ਹੋਣ ਦੇ ਆਸਾਰ ਨੇ। ਤਾਂ ਬੱਦਲ ਜ਼ਰੂਰ ਬਣਨਗੇ ਪੰਜਾਬ ਵਿੱਚ ਵੀ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤੁਹਾਨੂੰ ਕਿੰਨੇ ਖੇਤਰਾਂ ਨੂੰ ਪ੍ਰਭਾਵਿਤ ਕਰਦੇ ਨੇ ਕਰ ਸਕਦੇ ਨੇ। ਇਹ ਸਭ ਪਰਮਾਤਮਾ ਕੁਦਰਤ, ਜੋ ਵੀ ਕਰਨਾ ਉਹਨੇ ਕਰਨਾ। ਜੋ ਵੀ ਆਪਾਂ ਨੂੰ ਸੈਟਲਾਈਟ ਤਸਵੀਰਾਂ ਮਿਲੀਆਂ ਨੇ, ਤਾਂ ਬੱਦਲ ਵੇਖ ਸਕਦੇ ਹੋ ਕਾਫੀ ਤਗੜੇ ਜਿਹੜੇ ਬਣਦੇ ਦਿਖਾਈ ਦੇ ਰਹੇ, ਜੋ ਵੀ ਹੁੰਦੇ ਆ ਸੈਟਲਾਈਟ ਤਸਵੀਰਾਂ ਨੇ। ਤਾਂ ਬਾਕੀ ਬੱਦਲ ਘੱਟ ਬਣੇ, ਵੱਧ ਬਣੇ, ਇਹ ਸਭ ਤੁਹਾਨੂੰ ਪਹਿਲੇ ਹੀ ਕਹਿ ਵਾਹਿਗੁਰੂ ਪਰਮਾਤਮਾ ਕੁਦਰਤ ਤੇ ਜੋ ਵੀ ਕਰਨਾ ਉਹਨੇ ਕਰਨਾ, ਠੀਕ ਹੈ। ਤਾਂ ਕਿਹੜੇ ਕਿਹੜੇ ਖੇਤਰਾਂ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰੇਗਾ, ਤਾਂ ਵੇਖ ਸਕਦੇ ਸੈਟਲਾਈਟ ਤਸਵੀਰਾਂ ਵਿੱਚ ਇੱਕ ਜਿਹੜਾ ਸਿਸਟਮ, ਜੋ ਵੀ ਸੈਟਲਾਈਟ ਤਸਵੀਰਾਂ ਨੇ, ਖਾਸ ਕਰ ਪੱਛਮੀ ਜਿਹੜੇ ਸਰਹੱਦੀ ਇਲਾਕੇ ਉੱਤਰੋਂ ਦੀ, ਯਾਨੀ ਕਿ ਹੋ ਸਕਦਾ ਮਾਝਾ ਦੁਆਬਾ ਖੇਤਰ ਵਿੱਚ ਬਣੇ ਜਾਂ ਪੱਛਮੀ ਮਾਲਵਾ ਵਿੱਚ ਬਣੇ, ਠੀਕ ਹੈ। ਤਾਂ ਉਸ ਤੋਂ ਬਾਅਦ ਹੋ ਸਕਦਾ ਜਿਹੜਾ ਇੱਕ ਜਿਹੜਾ ਬੱਦਲੀ ਸਿਸਟਮ ਬਣਿਆ ਜੋ ਕਿ ਚੂਰੂ ਦੇ ਆਸ-ਪਾਸ ਬਣਿਆ, ਤੇ ਜਿਹੜਾ ਸਿਸਟਮ ਹੈ, ਠੀਕ ਹੈ, ਇਹ ਵੀ ਕਾਫੀ ਤਗੜਾ ਜਿਹੜਾ ਬਣ ਸਕਦਾ। ਬਾਕੀ ਪੰਜਾਬ ਵਿੱਚ ਵੀ ਜਿਹੜਾ ਕਾਫੀ ਆਪਾਂ ਗੱਲ ਕਰੀਏ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਉਸ ਰਾਤ ਦੇ ਘੰਟਿਆਂ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਕੱਲ੍ਹ 5 ਮਈ ਨੂੰ ਸਿਸਟਮ ਐਕਟਿਵ ਹੋਣ ਦੇ ਆਸਾਰ ਨੇ, ਤੇ ਕੱਲ੍ਹ ਹੋ ਸਕਦਾ ਥੋੜ੍ਹੇ ਜਿਹੇ ਘੱਟ ਐਕਟਿਵ ਦੇਖਣ ਨੂੰ ਮਿਲ ਸਕਦੀ ਹੈ। ਤਾਂ ਹਰਿਆਣਾ, ਰਾਜਸਥਾਨ ਹੋ ਗਿਆ, ਠੀਕ ਹੈ, ਇੱਥੇ ਜਿਹੜੀ ਜ਼ਿਆਦਾ ਐਕਟੀਵਿਟੀ ਕੱਲ੍ਹ 5 ਮਈ ਨੂੰ ਵੇਖਣ ਨੂੰ ਮਿਲਦੀ ਸੰਭਾਵਨਾ। ਪੰਜਾਬ ਦੇ ਕੁਝ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ ਜਾਂ ਪੱਛਮੀ ਯੂਪੀ ਦੇ ਵੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਮੇਨ ਆਪਾਂ ਗੱਲ ਕਰੀਏ ਰਾਜਸਥਾਨ ਦੇ ਕਾਫੀ ਖੇਤਰ ਕੱਲ੍ਹ 5 ਮਈ ਨੂੰ ਪ੍ਰਭਾਵਿਤ ਹੋ ਸਕਦੇ ਨੇ। ਤਾਂ ਆਪਣੇ ਹਰਿਆਣਾ ਦੇ ਵੀ ਕਾਫੀ ਖੇਤਰ ਇਸ ਵਿੱਚ ਕੱਲ੍ਹ 5 ਮਈ, ਉਸ ਵਾਰ 6-7 ਮਈ ਦੇ ਦੌਰਾਨ, ਤਾਂ 5 ਜਾਂ 6, ਉਸ ਵਾਰ 6-7 ਤੇ ਦੋ ਕੁ ਦਿਨਾਂ ਵਿੱਚ ਇੱਕ ਦੋ ਵਾਰ ਵੱਡੇ ਤੌਰ ਤੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਯਾਨੀ ਕਿ 4 ਅੱਜ ਜਿਹੜਾ ਖਾਸ ਰਹੇਗਾ ਦਿਨ ਪੰਜਾਬ ਲਈ। ਤਾਂ ਹੋ ਸਕਦਾ ਕੱਲ੍ਹ ਵੀ ਜਿਹੜੇ ਕੁਝ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।